ਸਿਵਲ ਹਸਪਤਾਲ ਨੂੰ ਬਣਾਇਆ GANGLAND, ਦੋ ਧਿਰਾਂ ਵਿਚਾਲੇ ਖੂਨੀ ਟਕਰਾਅ, ਸ਼ਰੇਆਮ ਚੱਲੇ ਤੇਜ਼ਧਾਰ ਹਥਿਆਰ, ਜੰਗ ਦਾ ਮੈਦਾਨ ਬਣ ਗਿਆ ਐਮਰਜੈਂਸੀ ਵਾਰਡ, ਹਰ ਪਾਸੇ ਖੂਨ ਹੀ ਖੂਨ। ਤਸਵੀਰਾਂ ਸੀਸੀਟੀਵੀ ਵਿੱਚ ਆਈਆਂ ਸਾਹਮਣੇ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਕੀ ਕਿਹਾ।
ਤੁਹਾਡਾ ਤੇ ਕੀ ਘਟਨਾਕ੍ਰਮ ਵਾਪਰਿਆ?
ਮੇਰਾ ਨਾਮ ਡਾਕਟਰ ਨਵਨੀਤ ਸਿੰਘ ਹੈਗਾ, ਮੈਂ ਔਨ ਡਿਊਟੀ ਮੈਡੀਕਲ ਅਫਸਰ ਹੈਗਾ। ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਕਿ ਇੱਕ ਕੇਸ ਹੋਇਆ ਹੈ ਕਿ ਇੱਕ ਪਾਰਟੀ ਆਈ ਸੀ, ਪਰਚਾ ਵਗੈਰਾ ਕਟਾਉਣ ਆਈ ਪਾਈ ਸੀ ਤੇ ਅਪੋਜ਼ਿਟ ਪਾਰਟੀ ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ, ਪੂਰਾ ਇੱਥੇ ਖੂਨ ਖਰਾਬਾ ਫੈਲਾਤਾ, ਪੂਰਾ ਹਸਪੀਟਲ ਦਾ ਮਾਹੌਲ ਖਰਾਬ ਕਰ ਦਿੱਤਾ, ਪੇਸ਼ੈਂਟ ਵਗੈਰਾ ਸਭ ਡਰ ਗਏ ਤੇ ਉਹਨਾਂ 'ਚੋਂ ਅਸੀਂ ਦੋ ਜਣੇ ਰੱਖ ਲਏ ਗਏ ਆ ਤੇ ਦੋ ਜਣੇ ਅਸੀਂ ਰੈਫਰ ਕਰ ਦਿੱਤੇ। ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦੇ ਦਿੱਤੀ ਆ, ਔਨ the spot police ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ।
ਕਿੰਨੇ ਜਣੇ ਦਾਖਲ ਹੋਏ ਆ?
ਦੋ ਜਣੇ ਦਾਖਲ ਹੋਏ ਹੈਗੇ।
ਕੀ ਕੀ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ, ਜਿਹੜੇ ਜਿਹੜੇ ਰੈਫਰ ਹੋਏ?
ਦੋ ਜਣੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਹਰਵਿੰਦਰ ਸਿੰਘ ਹੈਗਾ, ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤੇ ਅਰਸ਼ਦੀਪ ਹੈਗਾ।
ਇਹ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ, ਉਹ ਹਸਪਤਾਲ ਦੇ ਅੰਦਰ ਵਾਪਰਿਆ?
ਜੀ, ਐਮਰਜੈਂਸੀ ਦੇ ਸਾਹਮਣੇ ਹੈਗਾ। ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਖੂਨ ਖਰਾਬ ਉੱਥੇ ਕਰ ਦਿੱਤਾ, ਆਪਸ 'ਚ ਬਹੁਤ ਲੜੇ ਹੈਗੇ।
ਉਸ ਤੋਂ ਬਾਅਦ ਫਿਰ ਪੁਲਿਸ ਕਦੋਂ ਆਈ?
ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ, PCR ਨੂੰ ਫੋਨ ਕਰ ਦਿੱਤਾ, ਨਾਈਟ ਡਿਊਟੀ ਤੇ ਹੈਗੇ ਸੀ ASI, ਅਸੀਂ ਫੋਨ ਕਰ ਦਿੱਤਾ ਸੀ ਉਹਨਾਂ ਨੂੰ, ਉਹ ਵਿਦਇਨ 10 to 15 minutes ਆ ਗਏ ਸੀ।
ਤੁਹਾਡਾ ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇੱਥੇ ਸਿਵਲ?
ਸਰ, ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਜੱਬੋਵਾਲ। ਮੈਂ ਸਰ ਬਿਧੀਪੁਰੋਂ ਗੋਭੀ ਲਾਉਣੀ ਸੀ, ਮੈਂ ਉੱਥੋਂ ਪੈਲੀ ਵਾਹ ਕੇ ਆਉਂਦਿਆ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ, ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕਿ ਕਹਿੰਦਾ ਆ ਜਾ ਇੱਥੇ ਆਪਾਂ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਗਲ ਪੈ ਗਏ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਅਨਨੋਨ ਸੀਗੇ। ਉਹਨਾਂ ਨੇ ਮੇਰੇ ਸਿਰ 'ਚ ਸ਼ੀਸ਼ਾ ਮਾਰਿਆ ਤੇ ਮੈਂ ਉਸ ਤੋਂ ਬਾਅਦ 'ਚ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਗਰ ਆਏ ਤੇ ਇੱਥੇ ਆ ਕੇ ਫੇਰ ਉਹਨਾਂ ਨੇ ਸਾਡਾ ਫੇਰ ਮੈਨੂੰ ਕੁੱਟਮਾਰ ਕੀਤੀ ਇੱਥੇ।
ਦੋਸ਼ ਤਾਂ ਉਹ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਉਹ ਫਰੌਤੀ ਦੀ ਮੰਗ ਕਰ ਰਹੇ ਸੀਗੇ, ਤੁਸੀਂ ਇੱਥੇ ਆ ਕੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ।
ਨਹੀਂ ਸਰ, ਕੋਈ ਫਰੌਤੀ ਨਹੀਂ ਸਰ, ਮੈਂ ਜ਼ਿਮੀਂਦਾਰ ਬੰਦਾ ਵਾਂ ਸਰ, ਮੈਨੂੰ ਫਰੌਤੀ ਦੀ ਕੀ ਲੋੜ ਆ ਸਰ? ਮੈਂ ਤਾਂ ਆਪਦੇ ਆਪ ਬਾਈ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ।
ਨਹੀਂ, ਉਹ ਦੂਜੀ ਪਾਰਟੀ ਦਾ ਦੋਸ਼ ਹੈ ਨਾ।
ਸਰ, ਉਹ ਦੋਸ਼ ਲਾਈ ਜਾਣ ਸਰ, ਆਪਾਂ ਨੂੰ ਕੋਈ ਫਰੌਤੀ ਨਾ ਮੰਗੀ ਆ ਤੇ ਨਾ ਆਪਾਂ ਨੂੰ ਲੋੜ ਹੀ ਆ ਸਰ।
ਪਰ ਗੁੰਡਾਗਰਦੀ ਦਾ ਨੰਗਾ ਨਾਚ ਤਾਂ ਸਿਵਲ ਹਸਪਤਾਲ 'ਚ ਹੋਇਆ, ਉਹ ਕਿਹਨੇ ਕੀਤਾ ਫਿਰ?
ਸਰ, ਇਹਨਾਂ ਦੇ ਬੰਦੇ ਸੀਗੇ ਸਾਰੇ।
ਉਹ ਤਾਂ ਕਹਿ ਰਹੇ ਕਿ ਤੁਹਾਡੇ ਬੰਦੇ ਸੀਗੇ।
ਸਰ, ਉਹਨਾਂ ਨੇ ਕਹਿਣਾ ਹੀ ਆ ਜੀ, ਮੈਂ ਤਾਂ ਉੱਤੇ ਲੁਕਿਆ ਪਿਆ ਸੀ, ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ। ਸੌਰੀ।
ਜੋ ਘਟਨਾਕ੍ਰਮ ਵਾਪਰਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਪ੍ਰਧਾਨ ਆ ਜੀ।
ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਵੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ, ਬਹੁਤ ਮਾੜੀ ਮੰਦਭਾਗੀ ਘਟਨਾ ਜੀ। ਇਹ ਘਟਨਾ ਜੱਬੋਵਾਲ ਪਿੰਡ ਦੀ ਹੈ ਜੀ। ਮੈਨੂੰ ਕੋਈ ਹੁਣ ਅੱਜ ਤੋਂ ਮਤਲਬ ਹੁਣ ਤੋਂ 15-20 ਮਿੰਟ ਪਹਿਲਾਂ ਫੋਨ ਆਇਆ, ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜਿਹੜਾ ਇੱਥੇ ਸੁਲਤਾਨਪੁਰ ਏਸੀਆਂ ਦਾ ਕੰਮ ਕਰਦਾ, ਉਹਦੀ ਦੁਕਾਨ ਆ ਜੀ। ਉਹਦੀ ਦੁਕਾਨ ਇਹਨਾਂ ਬੰਦਿਆਂ ਨੇ ਭੰਨੀ, ਭੰਨ ਕੇ ਉਹਦੀਆਂ ਸੱਟਾਂ ਲਾਈਆਂ। ਉਹ ਬੰਦੇ ਨੂੰ ਮੁੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ। ਉਹ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਕੇ, ਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ, ਆ ਕੇ ਇੱਥੇ ਵੱਢ ਟੋਕ ਕੀਤੀ ਦੋਵਾਂ ਤਿੰਨਾਂ ਮੁੰਡਿਆਂ ਦੇ, ਹੋਰ ਕਿਸੇ ਦੀ ਬਾਂਹ ਵੱਢੀ, ਕਿਸੇ ਦੀ ਲੱਤ ਵੱਢੀ, ਬਹੁਤ ਇੱਥੇ ਖੂਨ ਖਰਾਬਾ ਕੀਤਾ। ਸ਼ਰੇਆਮ ਨੰਗਾ ਨਾਚ ਹੋਇਆ ਜੀ, ਉਹ ਵੀ ਹਸਪਤਾਲ ਦੇ ਵਿੱਚ। ਕਿਸੇ ਦੇ ਘਰ ਮੰਨਿਆ ਜਾਂ ਪਿੰਡ ਮੰਨਿਆ ਗੱਲ ਵੱਖਰੀ ਆ, ਇੱਕ ਸਰਕਾਰੀ ਹਸਪਤਾਲ ਦੇ ਵਿੱਚ ਨੰਗਾ ਨਾਚ ਹੋਇਆ ਜੀ ਅੱਜ ਗੁੰਡਿਆਂ ਵੱਲੋਂ ਇੱਥੇ।
ਫਰੌਤੀ ਨੂੰ ਵੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਇਸ ਘਟਨਾ ਦੇ। ਕੀ ਕਹਿਣਾ ਚਾਹੁੰਦੇ ਹੋ ਕਿ ਨੌਜਵਾਨ ਜਿਹੜਾ NRI ਹੈ, ਉਹਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੌਤੀ ਵੀ ਮੰਗੀ ਗਈ ਸੀ ਤੇ ਉਹਨਾਂ ਆਰੋਪੀਆਂ ਨੇ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ?
ਦੇਖੋ ਜੀ, ਇਹ ਤਾਂ ਆਪਣੇ ਸਾਹਮਣੇ ਆ ਸਭ ਕੁਝ। ਫਰੌਤੀਆਂ ਦੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ। ਮੈਨੂੰ ਲੱਗਦਾ ਵੀ ਅੱਜ ਤੋਂ ਸਾਲ ਕੁ ਪਹਿਲਾਂ ਜਿਹੜਾ ਮੁੰਡਾ ਹਰਵਿੰਦਰ ਸਿੰਘ ਸੋਨੂ ਆ, ਇਹਦੀ ਦੁਕਾਨ ਤੇ ਵੀ ਇੱਕ ਗੁੰਡਾ ਆਇਆ ਸੀ, ਉਹਨੇ ਵੀ ਫਰੌਤੀ ਮੰਗੀ ਸੀਗੀ, ਉਦੋਂ ਭੱਜ ਬਚਾਅ ਹੋ ਗਿਆ। ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ। ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ, ਆਪਾਂ ਕਿਸੇ ਤੋਂ ਡਰਦੇ ਨਹੀਂਗੇ, ਜੋ ਅਸਲੀਅਤ ਵਾ। ਇੱਕ ਜੱਬੋਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁੱਖਾ ਸੁੱਖਾ ਉਹਨੂੰ ਕਹਿੰਦੇ ਆ, ਪਹਿਲਾਂ ਉਹ ਆਇਆ ਇੱਥੇ, ਉਹਨੇ ਦੁਕਾਨ ਦੀ ਭੰਨ ਤੋੜ ਕੀਤੀ, ਨਾਲ ਮੁੰਡਾ ਇੱਕ ਅਰਸ਼ ਵਾ, ਉਹਨਾਂ ਨੇ ਭੰਨ ਤੋੜ ਕਰਕੇ ਉਦੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾਕ੍ਰਮ ਹੋਇਆ ਜੀ ਨੰਗਾ ਨਾਚ, ਉਦੋਂ ਬਾਅਦ ਪਾਰਟੀ ਸੱਦੀ ਗਈ, ਨਾਲ ਦੇ ਸਾਥੀ ਇੱਥੇ ਹਸਪਤਾਲ ਨੂੰ ਐਡਮਿਟ ਕਰਾਉਣ ਆਏ ਆ। ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ। ਦੇਖੋ, ਚਾਰ ਚੁਫੇਰੇ ਹਸਪਤਾਲ ਲਥਪਥ ਖੂਨ ਦੇ ਨਾਲ ਹੋਇਆ ਹੋਇਆ ਜੀ। ਪਰ ਬਹੁਤ ਮੰਦਭਾਗੀ ਮਤਲਬ ਵੀ ਘਟਨਾ ਵਾ ਇਹ। ਅਸੀਂ ਚਾਹੁੰਦੇ ਹਾਂ ਵੀ ਜਿਨ੍ਹਾਂ ਦੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕੋਈ ਆਪਦੀ ਦੁਕਾਨ ਨਹੀਂ ਖੋਲੂਗਾ, ਚਾਹੇ ਉਹ ਸ਼ਹਿਰੀ ਵਰਗ ਆ ਚਾਹੇ ਪੇਂਡੂ ਵਰਗ ਆ, ਕੌਣ ਦੁਕਾਨਾਂ ਤੇ ਇਹੋ ਜਿਹਿਆਂ ਨੂੰ ਮੰਨ ਲਓ ਸਮਾਨ ਦੇਊਗਾ ਜੇ ਆਪਾਂ ਇੱਦਾਂ ਹੀ ਨੰਗਾ ਨਾਚ ਕਰਨਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਨਾਚ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਤੇ ਅਸੀਂ ਭਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਅਸੀਂ ਇਹ ਮੋਰਚਾ ਲਾਉਣੋਂ ਨਹੀਂ ਹਟਾਂਗੇ। ਜਿਹੜੀ ਆ ਦੇਖੋ ਚਾਰ ਚੁਫੇਰੇ ਖੂਨ ਹੀ ਖੂਨ, ਤੁਸੀਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ। ਕੋਈ ਇਹਨੂੰ ਕਹੂਗਾ ਹਸਪਤਾਲ ਆ ਕੋਈ?
ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਮੌਕੇ ਤੇ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ ਹੈ ਤੇ ਕੀ ਕਾਰਵਾਈ ਕਰਨ ਜਾ ਰਹੇ ਹੋ?
ਇਹ ਮਾਮਲਾ ਕੋਈ 9, 9:30 ਵਜੇ, 9:15 ਵਜੇ ਪਹਿਲਾਂ ਇਹਨਾਂ ਦੀ ਲੋਹੀਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰੀਜਰੇਟਰ। ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ, ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ। ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ, ਸ਼ੀਸ਼ੇ ਸ਼ੂਸ਼ੇ ਭੰਨੇ। ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ, ਦੂਸਰੇ ਪਾਸੇ ਦੂਜੀ ਪਾਰਟੀ ਵਾਲੇ ਵੀ ਆ ਗਏ ਦਾਖਲ। ਇੱਥੇ ਆਉਣ ਤੇ ਪਾਰਟੀ ਦੋਨੇ ਆਪਸ 'ਚ ਫੇਰ ਲੜ ਪਏ ਆ ਤੇ ਇਹਨਾਂ ਨੇ ਸੱਟਾਂ ਸੁੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਏਡ ਕਰਵਾ ਕੇ ਆਪਣੀ ਨਿਗਰਾਨੀ 'ਚ ਦੋ ਬੰਦੇ ਅਸੀਂ ਇੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ, ਦੋ ਇੱਥੇ ਐਡਮਿਟ ਕਰ ਲਏ ਆ।
ਸਿਵਲ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਪੂਰਾ ਖੂਨ ਨਾਲ ਲੱਥ ਪੱਥ ਰਿਹਾ। ਕੀ ਹੁਣ ਕਾਰਵਾਈ ਕੋਈ ਸਖਤ ਹੋਵੇਗੀ ਇਹਨਾਂ ਦੇ ਖਿਲਾਫ?
ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮਐਲਆਰ ਕੱਟ ਰਹੇ ਆ। ਐਮਐਲਆਰ ਕੱਟਣ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੇ
ਡਾਕਟਰ ਸਾਹਿਬ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ ਹੈ ਇਸ ਬਾਬਤ?
ਨਹੀਂ, ਹਜੇ ਨਹੀਂ ਹੈ। ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਆ, ਉਹਨਾਂ ਦੀ ਐਮਐਲਆਰ ਕੱਟ ਰਹੇ ਆ।
ਮੈਂ ਤੁਹਾਡਾ ਤੇ ਕੀ ਪੂਰੀ ਘਟਨਾਕ੍ਰਮ ਵਾਪਰਿਆ?
ਭਾਜੀ, ਮੇਰਾ ਨਾਮ ਵਰੁਣ ਖੱਤਰੀ ਹੈ ਭਾਜੀ। ਮੈਂ ਸੁਲਤਾਨਪੁਰ ਲੋਧੀ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਭਾਜੀ। ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ 'ਚ ਕਾਲ ਆਈ ਸੀ, 1 ਲੱਖ ਰੁਪਏ ਦੀ ਮੰਗੀ ਮੇਰੇ ਕੋਲ ਕਪੂਰਥਲਾ ਜੇਲ੍ਹ 'ਚੋਂ।
ਅੱਛਾ ਜੀ।
ਤਾਂ ਮੈਂ ਕਾਲ ਇਗਨੋਰ ਕਰਤੀ ਭਾਜੀ। ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ, ਲੱਖ ਰੁਪਏ ਦੀ ਮੰਗੀ। ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ, ਮੈਂ ਤੇ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠੇ ਡਰਿੰਕ ਕਰ ਰਹੇ ਸੀ ਭਾਜੀ। ਉੱਥੇ 7-8 ਬੰਦੇ ਆਏ ਭਾਜੀ, ਦਾਤਰ ਲੈ ਗਏ।
ਕਿਹੜੀ ਜਗ੍ਹਾ ਤੇ? ਸ਼ੀਸ਼ੇ ਭੱਲੇ ਦੁਕਾਨ ਇਹ ਕਮਰਾ ਦੇ 15
ਇਹ ਭਾਜੀ ਦਾ ਆਫਿਸ ਆ ਇੱਥੇ, ਉੱਥੇ ਬੈਠੇ ਸੀ ਵੇਟ ਕਰਵਾ ਦਾ, ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਸੀ ਭਾਜੀ ਅਸੀਂ। 7-8 ਬੰਦੇ ਆਏ ਭਾਜੀ। ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਗੱਦੀ ਤੇ, ਮੈਂ ਪਿੱਛੇ ਬੈਠਾ ਸੀ ਭਾਜੀ, ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਮੁੰਡੇ ਨਾਲ ਬੈਠੇ ਸੀ। ਉਹਨਾਂ ਆ ਕੇ ਮੇਰੀ ਪਹਿਲੋਂ ਭਾਈ ਸਿੱਧਾ ਆ ਕੇ ਚੈਨ ਲਾਹੀ ਗਲੇ ਚੋਂ।
ਅੱਛਾ।
ਮੈਂ ਉੱਠ ਕੇ ਭਾਈ ਪੁੱਛਿਆ, ਕੌਣ ਹੋ ਤੁਸੀਂ? ਤੇ ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਆ ਅਸੀਂ, ਲੱਖ ਰੁਪਏ ਮੰਗਿਆ ਸੀ। ਉਸ ਤੋਂ ਬਾਅਦ ਜਦੋਂ ਇੰਨੀ ਗੱਲ ਹੋਈ ਭਾਜੀ, ਭਾਈ ਨੇ ਪੁੱਛਿਆ ਕਿ ਓਏ ਇਹ ਕਰਦੇ ਪਏ ਤੁਸੀਂ? ਇੰਨੀ ਗੱਲ ਕਹੀ, ਉਹਨਾਂ ਦਾਤਰ ਭਾਈ ਮਾਰਨੇ ਸ਼ੁਰੂ ਕਰਤੇ। ਸਾਨੂੰ ਮਤਲਬ ਮੌਕਾ ਨਹੀਂ ਤਾਂ ਕੁਝ ਕਰਨ ਦਾ। ਉਹਨਾਂ ਭਾਜੀ ਦਾਤਰ ਵੱਜੇ, ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ, ਉਹ ਗਾਈ ਉਹਨਾਂ ਦੇ ਗਲ ਪਿਆ ਉੱਠ ਕੇ, ਉਹਦੇ ਦਾਤਰ ਵੱਜੇ ਭਾਜੀ। ਮੈਂ ਪਿੱਛੇ ਹੀ ਭਾਜੀ ਮੈਂ ਬਚ ਗਿਆ। ਉਹ ਦੁਕਾਨ ਭੰਨ ਕੇ ਚੈਨ ਲਾਹ ਕੇ ਭਾਜੀ ਦੇ ਗਲੇ ਚੋਂ 20,000 ਰੁਪਏ ਲੈ ਕੇ, ਮੇਰੇ ਕੋਲ ਮੁੰਦਰੀਆਂ ਮੇਰੀਆਂ ਤਾਂ ਬਚੀਆਂ ਕਿਉਂਕਿ ਮੈਂ ਹੱਥ ਪਿੱਛੇ ਕਰ ਲਿਆ ਭਾਜੀ। ਮੇਰੀ ਅਗਲੀ ਜੇਬ 50 ਰੁਪਏ ਦੀ, 50,000 ਲੈ ਕੇ ਮੇਰੇ ਪਿੱਛੇ 10,000 10,000 ਮੇਰੇ ਕੋਲ ਬਚ ਗਿਆ ਭਾਜੀ, ਚੱਲ ਗਏ ਭਾਜੀ। ਉਸ ਤੋਂ ਬਾਅਦ ਭਾਜੀ ਹਸਪੀਟਲ ਅਸੀਂ ਆ ਗਏ ਭਾਜੀ। ਭਾਜੀ ਦਾਖਲ ਕਰਾਉਣ, ਅਸੀਂ ਦਾਖਲ ਕਰਾਉਣ ਦੇ ਭਾਜੀ ਹਸਪੀਟਲ।
ਇਹਨਾਂ ਨੂੰ ਦਾਖਲ ਕਰਾਉਣ
ਹਸਪੀਟਲ ਦੇ ਕੈਮਰੇ ਰਿਕਾਰਡਿੰਗ ਕਢਾ ਕੇ ਦੇਖੋ ਭਾਜੀ। ਅਸੀਂ ਪਰਚੀ ਕਟਾ ਰਹੇ ਭਾਜੀ ਤੇ ਪੇਮੈਂਟ ਕਰ ਰਹੇ ਸੀ। ਉੱਥੇ 7-8 ਬੰਦੇ ਫੇਰ ਆਏ ਭਾਜੀ, ਸਾਨੂੰ ਨਹੀਂ ਪਤਾ ਕਦੋਂ ਅਸੀਂ ਖਲੋਤੇ ਪਏ ਸੀ, ਅਸੀਂ ਪਰਚੀ ਕਰਾ ਰਹੇ। ਆਉਂਦਿਆਂ ਨਾਲ ਹੀ ਭਾਜੀ ਉਹਨਾਂ ਦਾਤਰ ਮਾਰਨੇ ਸ਼ੁਰੂ ਕਰਤੇ ਸਾਡੇ। ਦਾਤਰ ਮਾਰੇ, ਸਾਰਾ ਭਾਜੀ ਸਟਾਫ ਵੇਖਦਾ ਵਾ ਜੋ ਵੀ ਹਸਪੀਟਲ ਦਾ ਸੀ ਮੌਕੇ ਤੇ, ਜੋ ਪੇਸ਼ੈਂਟ ਸਾਰੇ ਦੇਖ ਰਹੇ ਸੀ, ਕੈਮਰਾ ਰਿਕਾਰਡ ਹੈ ਭਾਈ। ਦਾਤਰ ਮਾਰ ਕੇ ਫਿਰ ਕਹਿੰਦੇ ਤੈਨੂੰ ਹੁਣ ਬਾਅਦ ਚ ਦੇਖਾਂਗੇ ਜੀ। ਇਹ ਗੱਲ ਕਹਿ ਕੇ ਚੱਲ ਗਏ ਭਾਜੀ।
ਸਾਡੀ ਬਾਂਹ ਤੇ ਟੱਚ ਦੇਖੋ,
ਹਾਂ ਭਾਜੀ, ਪਹਿਲੋਂ 7-8 ਜਣੇ ਉੱਥੇ ਆਏ ਸੀ, 8 ਤੋਂ 9 ਜਣੇ ਉੱਥੇ ਸੀ, ਇੱਥੇ ਫਿਰ 7-8 ਜਣੇ ਆਏ ਸੀ ਭਾਜੀ।
ਕਿੰਨੇ ਲੋਕ ਸੀ, ਕਿਹੜੇ ਇਲਾਕੇ ਦੇ ਤੇ ਕਿੰਨੇ ਲੋਕ ਆਏ? ਕੌਣ ਲੋਕ ਕੌਣ ਨੇ?
ਉਹ ਭਾਜੀ ਭਾਜੀ ਨੂੰ ਪਤਾ, ਭਾਜੀ ਨੂੰ ਕਹਿੰਦਾ, ਭਾਜੀ ਕਹਿੰਦਾ ਮੈਨੂੰ ਜਾਣਦੇ ਆ।
ਨਾਮ ਜਾਣਦਾ ਉਹਨਾਂ ਦਾ,
ਕਿਉਂਕਿ ਮੈਂ ਤਾਂ ਭਾਜੀ ਜਾਣਦਾ ਨਹੀਂ, ਮੈਂ ਇੱਥੇ ਰਹਿਣਾ ਨਹੀਂ ਭਾਜੀ।
ਇਹ ਬਾਹਰੋਂ ਆਇਆ ਵਾ
ਤੁਸੀਂ ਕਿੰਨੇ ਸਾਲ ਬਾਅਦ ਬਾਹਰੋਂ ਆਏ ਸੀ?
ਮੈਂ ਭਾਜੀ ਜਾਣਾ ਉਹਨਾਂ ਨਾਲ ਭਾਜੀ, ਹਰ ਮੈਂ 2 ਮਹੀਨੇ ਬਾਅਦ ਉਹਨਾਂ ਨਾਲ ਭਾਜੀ ਇੱਥੇ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਹੋ ਵਿਦੇਸ਼?
ਮੈਂ ਭਾਜੀ ਦੁਬਈ, ਮਲੇਸ਼ੀਆ ਦੋਨੇ ਜਗ੍ਹਾ ਰਹਿਣਾ।
ਮਤਲਬ ਲਗਾਤਾਰ ਫਿਰੌਤੀ ਆਈ ਸੀ ਤੁਹਾਨੂੰ ਕੋਲ?
ਮੈਨੂੰ ਭਾਈ 6 ਮਹੀਨੇ ਪਹਿਲਾਂ ਫਿਰੌਤੀ ਆਈ ਜਨਵਰੀ ਚ ਭਾਜੀ, ਮੈਂ ਉਹ ਇਗਨੋਰ ਕਰਤੀ। ਮੈਂ ਕਿਹਾ ਚਲ ਨਾਰਮਲ ਅੱਦੇ ਕੋਈ ਗੱਲਬਾਤ ਨਹੀਂ। ਤੇ ਅੱਜ ਜਦੋਂ ਉਹਨਾਂ ਮਾਰੀ ਆ, ਕਹਿੰਦੇ ਕਿ ਤੈਨੂੰ ਚੇਤਾ ਭੁੱਲ ਗਿਆ ਕੌਣ ਅਸੀਂ। ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲੈ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ, ਭਾਜੀ ਨੂੰ ਪਤਾ ਕੌਣ ਆ।
ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ
ਮੈਂ ਤਾਂ ਭਾਜੀ ਨੂੰ ਦਾਖਲ ਕਰਾਉਣ ਆਇਆ ਸੀ, ਮੈਨੂੰ ਨਹੀਂ ਪਤਾ ਕਿ ਸਾਡੇ ਗਲ ਪੈਣਾ ਕਿਹਨੇ, ਸਾਡੇ ਗਲ ਪੈਣਾ ਦਾ ਅੱਗੇ ਰੈਡੀ ਹੋ ਰਹੇ ਨੇ।
ਸਾਡੇ ਹਸਪੀਟਲ ਆਣ ਕੇ ਫਿਰ ਗੱਲ ਪੈ ਗਏ।
ਅਸੀਂ ਤਾਂ ਖਲੋਤੇ ਸੀ, ਮੈਡਮ ਦੇ ਕੋਲ ਸੀ, ਆਏ ਦਾਤਰ ਮਾਰ ਕੇ ਚੱਲ ਗਏ।
ਦਾਤਰ ਬੱਗਾ ਸੰਧੂ ਕੋਲ ਜੇ ਮੇਰੇ ਮਾਰਨ ਲੱਗਾ, ਇਹਨੇ ਬਾਂਹ ਏਦਾਂ ਕੀਤੀ, ਬਾਂਹ ਇਹਦੀ ਸਾਰੀ ਵੱਢ ਗਈ।
ਹਾਂ ਭਾਜੀ, ਮੇਰਾ ਵੱਡਾ ਭਾਜੀ ਆਇਆ ਸੀ, ਇਹ ਦਾਤਰ ਮਾਰਨ ਲੱਗੇ ਸੀ।
ਸਿਵਲ ਹਸਪਤਾਲ 'ਚ ਵੀ ਇਹਨੇ ਗੁੰਡਾਗਰਦੀ ਹੋਈ ਹੈ।
ਮੈਂ ਕਿਹਾ ਇਹਦੇ ਦਾਤਰ ਮਾਰਨ ਲੱਗੇ, ਬਾਂਹ ਅੱਗੇ ਕੀਤੀ ਮੈਂ, ਤੇ ਮੇਰੀ ਬਾਂਹ ਤਾਂ ਵੱਜੀ ਭਾਜੀ।
ਸਿਵਲ ਹਸਪਤਾਲ 'ਚ ਵੀ ਉਹਨਾਂ ਨੇ ਆ ਕੇ ਹਮਲਾ ਕੀਤਾ। ਹਾਂਜੀ ਹਾਂਜੀ, ਸਿਵਲ ਹਸਪੀਟਲ ਆਏ ਆ, ਐਮਰਜੈਂਸੀ ਹਸਪੀਟਲ, ਸਾਰੇ ਕੈਮਰਿਆਂ ਦੇ ਵਿੱਚੋਂ ਨਿਕਲਣਾ ਸਾਰਾ ਕੁਝ।
ਭਾਜੀ ਇੱਥੇ ਬਾਹਰ ਐਮਰਜੈਂਸੀ ਸਾਹਮਣੇ ਭਾਜੀ। ਭਾਜੀ ਐਮਰਜੈਂਸੀ ਦਾ ਕੈਮਰਾ ਕਢਾ ਕੇ ਦੇਖੋ ਮਾੜੇ ਜਿਹੇ, ਇੱਥੇ ਦੇਖੋ ਕੀ ਹੋਇਆ ਉਹਨੇ। ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਭਾਜੀ ਐਸਐਚਓ ਡੀਐਸਪੀ ਨੂੰ ਇੱਥੋਂ ਦੇ ਨੂੰ ਕਿ ਭਾਜੀ ਸੁਲਤਾਨਪੁਰ ਲੋਧੀ ਇਹ ਵਾਲਾ ਭਾਜੀ ਕਿ ਐਨਆਰਆਈ ਇੱਥੇ ਨਾ ਆਇਆ ਕਰਨ ਭਾਜੀ।
ਪਹਿਲਾਂ ਅੰਦਰੋਂ ਆਏ, ਫਿਰ ਉੱਪਰ ਗਏ, ਇੱਥੇ ਆਏ। ਜੇਲ੍ਹਾਂ ਚੋਂ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ।
ਜੇਲ੍ਹਾਂ 'ਚ ਜਿਹੜੇ ਇਹ ਚੋਰੀ ਦੇ ਕੇਸਾਂ 'ਚ ਅੰਦਰ ਆ ਲੋਕੀ, ਉਹ ਆ ਗਿਆ ਤੇ ਫਰੋਤੀਆਂ ਮੰਗਦੇ ਪਏ ਨੇ। ਸੁਲਤਾਨਪੁਰ ਲੋਧੀ ਦੇ ਇਹ ਵਾਲਾ, ਅਸੀਂ ਫਿਰ ਇੱਥੇ ਨਾ ਆਇਆ ਕਰੀਏ ਪੰਜਾਬ ਭਾਜੀ, ਬਾਹਰ ਰਹੀਏ। ਭਗਵੰਤ ਮਾਨ ਨੂੰ ਪੁੱਛੋ।
ਅਸੀਂ ਦੁਕਾਨਾਂ ਬੰਦ ਕਰ
ਇਹਨੂੰ ਵਧੀਆ ਕਾਲੀਆਂ ਸਰਕਾਰ 100 ਗੁਣਾ ਚੰਗੀ ਸੀ ਇਹਦੇ ਨਾਲੋਂ।
प्रॉपर्टी बेचने और खरीदने के लिए संपर्क करें फेयर डील प्रॉपर्टीज।